Misl Satluj ਦਾ ਬੜਾ ਆਭਾਰੀ ਹਾਂ ਕਿ ਉਹਨਾਂ ਨੇ ਇੱਕ ਬਹੁਤ ਵਧੀਆ ਜਿਹੜਾ ਇਹ ਕੰਮ, ਇਹ ਉਪਕਰਮ ਇਹ ਕੀਤਾ ਹੈ ਕਿ ਜਿਹੜੀ ਨਿਸ਼ਾਨੇਬਾਜ਼ੀ ਦੀ ਜਿਹੜੀ ਇਹ ਕੰਪੀਟੀਸ਼ਨ ਇੱਥੇ ਕਰਾ ਰਹੇ ਫਰੀਦਕੋਟ ਦੇ ਵਿੱਚ। ਨਹੀਂ ਤਾਂ ਕੰਪੀਟੀਸ਼ਨ ਤਾਂ ਬੜੀ ਜਗ੍ਹਾ ਹੁੰਦੇ ਰਹਿੰਦੇ ਆ। ਔਰ ਸਾਨੂੰ ਗੁਰੂ ਸਾਹਿਬ ਨੇ ਤਾਂ ਸ਼ੁਰੂ ਤੋਂ ਚੱਲਦਾ ਰਿਹਾ ਨਾ ਕੰਮ।
ਫੜਿਓ ਮੇਰਾ ਫੋਨ।
ਉਹ ਕਿੰਨੇ ਕਿਲੋਮੀਟਰ ਤੇ ਮਾਰਿਆ ਸੀ ਗੁਰੂ ਸਾਹਿਬ ਨੇ ਤੀਰ, ਜਿਹੜਾ ਦਿੱਲੀ ਮਾਰੇ ਮਜਨੂ ਕੇ ਟਿੱਲੇ ਤੋਂ? ਮਤਲਬ ਸਾਡੇ ਗੁਰੂ ਦੇ ਜਦੋਂ ਨਿਸ਼ਾਨੇ ਪੱਕੇ ਸੀ ਤੇ ਫਿਰ ਸਿੱਖਾਂ ਦੇ ਵੀ ਹੋਣੇ ਚਾਹੀਦੇ ਆ ਨਾ, ਬੱਚਿਆਂ ਦੇ ਵੀ ਹੋਣੇ ਚਾਹੀਦੇ ਸਾਡਿਆਂ ਦੇ। ਸੋ ਪਰ ਇਹ ਹੁੰਦਾ ਤਾਂ ਹੈ ਜੇ ਆਪਾਂ ਬੱਚਿਆਂ ਵਾਸਤੇ ਉਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਕ੍ਰੀਏਟ ਕਰੀਏ। ਸੋ ਜਿੰਨੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਉਹਨਾਂ ਨੂੰ ਵਧਾਈ, ਜਿੰਨਾ ਬੱਚਿਆਂ ਨੇ ਪੋਜੀਸ਼ਨ ਲਈ ਆ ਉਹਨਾਂ ਨੂੰ ਵਧਾਈ, ਔਰ ਅੱਗੇ ਹੋਰ ਮਿਹਨਤ ਨਾਲ ਲੱਗਣਾ ਇਹਨਾਂ ਬੱਚਿਆਂ ਨੂੰ ਮੈਂ ਵਧਾਈ ਦਿੰਦਾ, ਉਹਨਾਂ ਦੇ ਮਾਪਿਆਂ ਨੂੰ ਵਧਾਈ ਦਿੰਦਾ। ਇਹ ਬੜੀ ਅੱਛੀ ਗੱਲ ਹੈ। ਜਿਹੜੀ ਇੰਡੀਵਿਜੂਅਲ ਗੇਮ ਹੈ ਨਾ ਜੀ, ਉਹਦੇ 'ਚ ਜਿੰਨੀ ਤੁਸੀਂ ਕਹਿੰਦੇ ਉਹਦੇ ਮਿੱਠਾ ਪਾਓ, ਖੰਡ ਪਾਓਗੇ, ਓਨਾ ਮਿੱਠਾ ਹੁੰਦਾ ਜਾਊਗਾ। ਇੰਡੀਵਿਜੂਅਲ ਗੇਮ ਦਾ ਵੀ ਫਾਇਦਾ ਹੁੰਦਾ। ਸੋ ਮੈਂ ਤਾਂ ਉਹਦਾ ਸੋਚੀ ਜਾਂਦਾ ਸੀ ਵੀ ਨਹਿਰਾਂ 'ਚ ਪਾਣੀ ਲੰਘਦਾ ਇੰਨਾ ਤੇ ਰੋਇੰਗ ਦਾ ਵੀ ਸ਼ੁਰੂ ਕਰਾ ਦਈਏ ਆਪਾਂ ਇੱਥੇ। ਹਾਂ, ਰੋਇੰਗ ਵੀ ਹੋ ਸਕਦੀ, ਉਹ ਵੀ ਇੰਡੀਵਿਜੂਅਲ ਗੇਮ ਹੈ।
ਜਮਾਂ ਸਹੀ ਹੈ।
ਹਾਂ, ਇਹ ਵੀ ਹੋ ਸਕਦਾ। ਆਪਾਂ ਇਹ ਕਰਦੇ ਹਾਂ ਆਪਾਂ ਇਸ ਚੀਜ਼ ਨੂੰ। ਸੋ ਗੁਰੂ ਸਾਹਿਬ ਸਾਨੂੰ ਚੰਗੇ ਕੰਮ ਕਰਦਾ ਐਵੇਂ ਬਲ ਉਦਮ ਬਖਸ਼ਦੇ ਰਹਿਣ, ਸਾਡੇ ਕੋਚ ਸਾਹਿਬ ਨੂੰ ਵੀ ਬਲ ਉਦਮ ਬਖਸ਼ਦੇ ਰਹਿਣ। ਸੋ ਬਹੁਤ ਬਹੁਤ ਵਧਾਈ, ਬੜੀ ਚੰਗੀ ਗੱਲ ਹੈ। Misl Satluj ਸਾਰਿਆਂ ਨੂੰ ਬਹੁਤ ਵਧਾਈ। ਸੇਖੋਂ ਸਾਹਿਬ ਬਹੁਤ ਵਧਾਈ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।